ਦੋਸਤੋ, ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਆ, ਕੀ ਬੁਖਾਰ ਦਾ ਕੋਈ ਟੀਕਾ ਹੁੰਦਾ ਜਾਂ ਬੁਖਾਰ ਕੋਈ ਬਿਮਾਰੀ ਆ, ਤੇ ਇਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਬੁਖਾਰ ਦਾ ਕੋਈ ਵੀ ਇੰਜੈਕਸ਼ਨ ਨਾ ਬਣਿਆ ਤੇ ਨਾ ਹੈ ਹੋ ਸਕਦਾ ਫਿਊਚਰ ਦੇ ਵਿੱਚ ਕਦੇ ਬਣੇ, ਕਿਉਂਕਿ ਬੁਖਾਰ ਨਾਂ ਦੀ ਕੋਈ ਬਿਮਾਰੀ ਧਰਤੀ ਤੇ ਹੈ ਹੀ ਨਹੀਂ ਗੀ। ਬੁਖਾਰ ਇੱਕ ਸਿੰਪਟਮ ਹੈ, ਇੱਕ ਲੱਛਣ ਹੈ ਕਿਸੇ ਬਿਮਾਰੀ ਦਾ। ਮੈਂ ਤੁਹਾਨੂੰ ਦੱਸ ਦਿੰਦਾ, ਪੰਜ ਕਾਰਨ ਨੇ ਜਿਹਦੇ ਕਾਰਨ ਬੁਖਾਰ ਹੋ ਸਕਦਾ। ਉਹ ਪੰਜਾਂ ਦੇ ਵਿੱਚ ਕੀ ਆ? ਸਭ ਤੋਂ ਪਹਿਲਾਂ ਚਾਰ ਤਾਂ ਇਨਫੈਕਸ਼ਨ ਆ ਜਾਂਦੀਆਂ ਨੇ, ਜਿਹਦੇ ਵਿੱਚ ਇਨਫੈਕਸ਼ਨਾਂ ਦੇ ਵਿੱਚ ਬੈਕਟੀਰੀਅਲ ਹੋ ਗਈ, ਫੰਗਲ ਹੋ ਗਈ, ਵਾਇਰਲ ਹੋ ਗਈ ਤੇ ਪ੍ਰੋਟੋਜੋਅਲ ਹੋ ਗਈ। ਇਹ ਚਾਰੇ ਤਰ੍ਹਾਂ ਦੀ ਇਨਫੈਕਸ਼ਨ ਆ। ਇਹ ਚਾਰੇ ਤਰ੍ਹਾਂ ਦੀ ਇਨਫੈਕਸ਼ਨ ਦੇ ਵਿੱਚ ਜਿਹੜਾ ਜਾਨਵਰ ਨੂੰ ਬੁਖਾਰ ਆ ਜਾਂਦਾ, ਠੀਕ ਹੈ ਜੀ। ਤੇ ਉਸ ਤੋਂ ਅੱਗੇ ਜਿਹੜਾ ਪੰਜਵਾਂ ਕਾਰਨ ਆ, ਪੰਜਵਾਂ ਕਾਰਨ ਹੁੰਦਾ ਬੁਖਾਰ ਆਉਣ ਦਾ, ਜਦੋਂ ਜਾਨਵਰ ਨੂੰ ਜਿਹੜੀ ਇਨਟੇਕ ਆ, ਭਾਵ ਉਹਦੀ ਜਿਹੜੀ ਡਾਈਟ ਆ, ਉਹਦੇ ਵਰਕ ਤੋਂ ਘੱਟ ਰਹਿ ਗਈ, ਫਿਰ ਉਹਦੇ ਆਰਗਨ ਜਾਣੀ ਜ਼ਿਆਦਾ ਥੱਕ ਜਾਂਦੇ ਨੇ, ਜ਼ਿਆਦਾ ਓਵਰਲੋਡ ਹੋ ਕੇ ਤਾਂ ਵੀ ਉਹਨੂੰ ਕਈ ਵਾਰ ਬੁਖਾਰ ਹੋ ਜਾਂਦਾ, ਸਵੈਲਿੰਗ ਹੋ ਜਾਂਦੀ ਆ। ਤੇ ਇਸ ਕਰਕੇ ਬੁਖਾਰ ਨਾਂ ਦੀ ਕੋਈ ਬਿਮਾਰੀ ਨਹੀਂ ਤੇ ਨਾ ਇਹਦਾ ਕੋਈ ਇੰਜੈਕਸ਼ਨ ਬਣਿਆ। ਤੇ ਦੂਸਰੀ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਤੇ ਹੁਣ ਇਹਦੇ ਨਾਲ ਤੁਸੀਂ ਸਹਿਮਤ ਹੋ ਗਏ ਹੋਵੋਗੇ, ਹੁਣ ਲਾ ਲਓ ਕੋਈ ਪ੍ਰੋਟੋਜੋਅਲ ਇਨਫੈਕਸ਼ਨ ਆ, ਉੱਥੇ ਕਿੰਨੇ ਹੀ ਪੇਨ ਕਿਲਰ ਬਣੇ ਨੇ। ਜਿਹੜੇ ਜਿੰਨੇ ਵੀ ਤੁਸੀਂ ਬੁਖਾਰ ਵਾਲੇ ਇੰਜੈਕਸ਼ਨ ਸਮਝਦੇ ਹੋ ਨਾ, ਉਹ ਪੇਨ ਕਿਲਰ ਤੇ ਐਂਟੀ ਇਨਫਲੇਮੇਟਰੀ ਹੁੰਦੇ ਨੇ, ਨਾ ਕਿ ਉਹ ਬੁਖਾਰ ਲਾਹੁਣ ਵਾਸਤੇ। ਹੁਣ ਜੇ ਕਿਸੇ ਦੇ ਮੰਨ ਕੇ ਚਲੋ ਤੁਸੀਂ ਉਹਨੂੰ ਪ੍ਰੋਟੋਜੋਅਲ ਇਨਫੈਕਸ਼ਨ ਆ ਜਾਂ ਬੈਕਟੀਰੀਅਲ ਆ, ਭਾਵ ਤੁਸੀਂ ਮੰਨ ਲਓ ਕਿਸੇ ਨੂੰ ਸਰਾ ਹੋ ਗਿਆ, ਠੀਕ ਆ, ਸਰਾ ਦੇ ਵਿੱਚ ਵੀ ਬੁਖਾਰ ਆ ਜਾਂਦਾ, ਫਿਰ ਉਹਨੂੰ ਤੁਸੀਂ ਕਿਵੇਂ ਲਾਹੋਗੇ? ਕਿਹੜਾ ਬੁਖਾਰ ਦਾ ਇੰਜੈਕਸ਼ਨ ਆ? ਬੁਖਾਰ ਨਾਂ ਦੀ ਕੋਈ ਬਿਮਾਰੀ ਨਹੀਂ, ਬੁਖਾਰ ਇੱਕ ਤਰ੍ਹਾਂ ਦਾ ਸਿੰਪਟਮ ਆ ਸਰੀਰ ਦੇ ਵਿੱਚ, ਠੀਕ ਆ। ਤੇ ਦੂਸਰੀ ਚੀਜ਼, ਜਦੋਂ ਵੀ ਕੋਈ ਜਾਨਵਰ ਨੂੰ ਟੈਂਪਰੇਚਰ ਹੁੰਦਾ ਤਾਂ ਸਭ ਤੋਂ ਪਹਿਲਾਂ ਜਿਹੜੀ ਡਾਇਗਨੋਜ਼ ਆ ਉਹ ਇਹੀ ਹੁੰਦੀ ਆ ਵੀ ਉਹਨੂੰ ਕੀ ਹੋਇਆ ਪਿਆ, ਵੀ ਕਿਹੜੇ ਕਾਰਨ ਕਰਕੇ ਬੁਖਾਰ ਆਇਆ। ਜਿੰਨਾ ਚਿਰ ਤੁਹਾਡੇ ਕੋਲ ਕਾਰਨ ਪਕੜ 'ਚ ਨਹੀਂ ਆਉਂਦਾ, ਓਨਾ ਚਿਰ ਕੋਈ ਵੀ ਕੀਤਾ ਹੋਇਆ ਇਲਾਜ ਉਹ ਮੰਨ ਲਾ ਹਨੇਰੇ 'ਚ ਚਲਾਇਆ ਹੋਇਆ ਤੀਰ ਹੁੰਦਾ। ਤੇ ਇਸ ਕਰਕੇ ਬੁਖਾਰ ਨਾਂ ਦੀ ਕੋਈ ਬਿਮਾਰੀ ਨਹੀਂ ਤੇ ਨਾ ਹੀ ਕੋਈ ਮੋਕ ਨਾਂ ਦੀ ਬਿਮਾਰੀ ਆ। ਮੋਕ ਨਾਂ ਦੀ ਕੋਈ ਬਿਮਾਰੀ ਨਹੀਂ। ਮੋਕ ਵੀ ਕੀ ਆ? ਕਈ ਤਰ੍ਹਾਂ ਦੇ ਇੰਜੈਕਸ਼ਨ ਨੇ, ਜਦੋਂ ਰਿਐਕਸ਼ਨ ਕਰਦੇ ਨੇ ਉਦੋਂ ਮੋਕ ਲੱਗ ਜਾਂਦੀ ਆ, ਜਾਂ ਫਿਰ ਆਪਣੇ ਕੋਈ ਇੰਡਾਈਜੈਸ਼ਨ ਦੀ ਪ੍ਰੋਬਲਮ ਆ ਉਦੋਂ ਮੋਕ ਲੱਗ ਜਾਂਦੀ ਆ, ਤੇ ਜਾਂ ਫਿਰ ਕਈ ਬਿਮਾਰੀਆਂ ਨੇ ਜਿਨ੍ਹਾਂ ਦੇ ਵਿੱਚ ਡਾਇਰੀਆ ਹੋ ਜਾਂਦਾ ਜਾਂ ਫੂਡ ਪੁਆਇਜ਼ਨਿੰਗ ਹੋ ਜਾਂਦੀ ਆ, ਉਦੋਂ ਇਹ ਚੀਜ਼ਾਂ ਜਿਹੜੀ ਮੋਕ ਲੱਗ ਜਾਂਦੀ ਆ। ਮੋਕ ਨਾਂ ਦੀ ਕੋਈ ਬਿਮਾਰੀ ਨਹੀਂ, ਨਾ ਹੀ ਕੋਈ ਮੋਕ ਲਈ ਇੰਜੈਕਸ਼ਨ ਬਣਿਆ ਹੋਇਆ। ਉਹ ਐਂਟੀਬਾਇਓਟਿਕਸ ਨੇ ਜਿਹੜੇ ਮਤਲਬ ਐਂਟੀ ਡਾਇਰੀਅਲ ਨੇ, ਕੁਛ ਆਉਂਦੇ ਨੇ ਮੈਡੀਸਨ ਹੈ ਨਾ, ਜਿਹੜੀ ਨਾਰਮਲ ਇੰਡਾਈਜੈਸ਼ਨ ਤੇ ਕੰਮ ਕਰਦੀਆਂ ਨੇ। ਸੋ ਦੋਸਤੋ, ਇੱਕ ਵੀਰ ਨੇ ਕਮੈਂਟ ਕੀਤਾ ਸੀਗਾ ਲੈਮੀਨਾਈਟਸ ਦੇ ਉੱਪਰ, ਉਹਦੇ ਤੇ ਮੈਂ ਕੱਲ੍ਹ ਨੂੰ ਵੀਡੀਓ ਲੈ ਕੇ ਆਉਂਗਾ ਡਿਟੇਲ 'ਚ। ਇਹ ਸੀਗੀ ਅੱਜ ਵਾਲੀ ਵੀਡੀਓ ਬੁਖਾਰ ਤੇ। ਹੁਣ ਸੋਚਿਓ ਵਿਚਾਰਿਓ ਕਿ ਬੁਖਾਰ ਨਾਂ ਦੀ ਕੋਈ ਬਿਮਾਰੀ ਹੈਗੀ ਆ? ਬੁਖਾਰ ਇੱਕ ਸਿੰਪਟਮ ਆ, ਉਹ ਕਿਸੇ ਬਿਮਾਰੀ ਦਾ ਲੱਛਣ ਹੋ ਸਕਦਾ। ਬੁਖਾਰ ਆਪਣੇ ਆਪ ਦੇ ਵਿੱਚ ਕੋਈ ਬਿਮਾਰੀ ਨਹੀਂ। ਇਸ ਕਰਕੇ ਬੁਖਾਰ ਵਾਲੇ ਟੀਕਿਆਂ ਦੇ ਚੱਕਰ 'ਚ ਨਾ ਪਿਆ ਕਰੋ, ਸਭ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਲਿਆ ਕਰੋ। ਧੰਨਵਾਦ ਦੋਸਤੋ।